ਇਹ ਹਾਂ, ਦਾਦੀ ਤੇ ਚਲੇ ਵੀ ਗਈ ਦੁੱਧ ਲੈਣ, ਸਮਰ ਨੂੰ ਲੈ ਕੇ ਹੀ ਨਹੀਂ ਗਈ। ਨਕਲੀ ਰੋ ਕੇ ਨਹੀਂ। ਆ ਜਾ, ਆ ਜਾ, ਆ ਜਾ, ਆ ਜਾ। ਉੱਥੇ ਆਨੇ ਆ, ਇੱਥੇ ਆਨੇ ਆ। ਆ ਜਾ ਮੇਰਾ ਬੁਗੜਾ, ਆ ਜਾ, ਇੱਥੇ ਬਹਿਨੇ ਆਪਾਂ। ਨਹੀਂ ਜਾਣਾ, ਦਾਦੀ ਨਾਲ ਨਹੀਂ ਜਾਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ vlog ਦੀ। ਟਾਈਮ ਕਿੰਨਾ ਹੋਇਆ? 7 ਵਜੇ। ਟਾਈਮ 7 ਵੱਜ ਗਏ ਆ ਤੇ ਰਾਤੀ ਮੰਮੀ ਨੂੰ ਬੁਖਾਰ ਜਿਹਾ ਹੋ ਗਿਆ ਸੀਗਾ, ਨਹੀਂ ਤਾਂ ਫਿਰ ਇਸ ਕਰਕੇ ਫਿਰ ਮੈਂ ਛੇਤੀ ਉੱਠ ਖੜੀ। ਰਾਤੀ ਮੰਮੀ ਦਵਾਈ ਤਾਂ ਲਿਆਤੀ ਸੀ ਇਹਨਾਂ ਨੇ। ਤੇ ਸਮਰ ਆਦੇ ਰੋਂਦਾ ਆ, ਮਗਰ ਲੱਗਦਾ ਸੀ, ਮੰਮੀ ਦੁੱਧ ਲੈਣ ਗਈ ਆ, ਲੈ ਕੇ ਨਹੀਂ ਗਈ। ਤੇ ਫਿਰ ਮੈਂ ਛੇਤੀ ਉੱਠ ਗਈ, ਨਹੀਂ ਤਾਂ ਮੰਮੀ ਛੇਤੀ ਉੱਠਦੇ ਹੁੰਦੇ ਆ। ਅਸੀਂ ਵੀ 7 ਕੁ ਵਜੇ ਉੱਠੀਦਾ, ਇਸ ਵੇਲੇ ਅਸੀਂ ਉੱਠੀਦਾ ਆ। ਸਮਰ ਕਰਕੇ ਇਹ ਵੀ ਦੇਖ ਲਾ, 6:30 ਵਜੇ ਦਾ ਉੱਠਿਆ ਆ, 6 ਵਜੇ ਦਾ। ਤੇ ਫਿਰ ਅੱਜ ਇੱਕ ਕੰਮ ਹੋਰ ਵਧੀਆ ਹੋ ਗਿਆ। ਉੱਠੀ ਸੀਗੀ ਮੈਂ ਤੇ ਚਾਹ ਚੂ ਬਣਾ ਕੇ ਆਟਾ ਗੁੰਨ ਕੇ ਹਜੇ ਹਟੀ ਸੀਗੀ, ਤਾਂ ਨਾਲ ਹੀ ਪ੍ਰਭਾਤ ਫੇਰੀ ਆ ਗਈ, ਤਾਂ ਉੱਥੇ ਵੀ ਮੱਥਾ ਟੇਕ ਹੋ ਗਿਆ ਤੇ ਬਹੁਤ ਵਧੀਆ ਲੱਗਾ। ਨਹੀਂ ਤਾਂ ਰੋਜ਼ ਹੀ ਹੈ ਨਾ ਉਹ, ਕੱਲ੍ਹ ਤਾਂ ਨਹੀਂ ਆਏ ਸੀ, ਪਰਸੋਂ ਆਏ ਸੀਗੇ ਤੇ ਪਰਸੋਂ ਵੀ ਮੇਰਾ ਦਿਲ ਕਰਦਾ ਸੀ ਮੱਥਾ ਟੇਕ ਕੇ ਆਵਾਂ, ਪਰ ਜੇ ਮੈਂ ਉੱਠ ਜਾਂਦੀ, ਇਹਨੇ ਵੀ ਉੱਠ ਜਾਣਾ ਸੀ। ਅੱਜ ਤਾਂ ਮੈਂ ਉੱਠੀ ਹੋਈ ਸੀ ਪਹਿਲੇ ਹੀ, ਤਾਂ ਹਜੇ ਮੈਂ ਅੰਦਰੋਂ ਪੈਸੇ ਹੀ ਲੈਣ ਗਈ ਸੀ, ਮੈਂ ਕਿਹਾ ਚੱਲ ਮੱਥਾ ਟੇਕ ਆਉਂਦੇ ਆ, ਤਾਂ ਸਮਰ ਵੀ ਉੱਠ ਖੜੇ ਆ ਨਾਲ ਹੀ। ਮੰਮੀ ਨਾਲ ਗੱਲ ਕਰਾ ਦਿੰਦੇ ਇਹਦੀ।
ਮੰਮੀ ਨਾਲ ਗੱਲ ਕਰਾ ਦੇ, ਮੰਮੀ ਨਾਲ ਗੱਲ ਕਿਹੜਾ ਕਰਦਾ ਇਹ? ਮੰਮੀ ਗੱਲਾਂ ਕਰਦੀ ਇਹਨਾਂ।
ਹਾਂਜੀ, ਦੁੱਧ ਉਬਾਲ ਲਿਆ ਸੀਗਾ ਮੈਂ ਤੇ ਪਾਣੀ ਮਸ਼ੀਨ ਭਰ ਲਈ ਆ ਪਾਣੀ ਦੀ, ਤੇ ਕੱਪੜੇ ਧੋਣ ਵਾਲੇ ਰਹਿ ਗਏ ਆ ਤੇ ਗੈਸ ਤਾਂ ਸਾਫ਼ ਕਰ ਲਿਆ ਸੀਗਾ ਤੇ ਬਸ ਜਿਹੜੀ ਹੁਣ ਰੋਟੀ ਖਾਣੀ ਆ, ਉਹ ਭਾਂਡੇ ਧੋਣੇ ਆ, ਤਾਂ ਬਾਕੀ ਆਪਣੇ ਕੰਮ ਕਾਰ ਬਸ ਨਿਬੜੇ ਹੀ ਆ, ਕੱਪੜੇ ਰਹਿ ਗਏ ਧੋਣ ਵਾਲੇ।
ਦੇਖ ਲਓ ਇਹਦੀਆਂ ਹੈਲਥ, ਐਡਾ ਇਹ ਹੈਲਥੀ ਆ ਨਾ, ਐਡਾ ਹੈਲਥੀ ਆ, ਬਹੁਤ ਜ਼ਿਆਦਾ ਹੈਲਥੀ ਆ।
ਇਹ ਸਮਰ ਦੇ ਪਾਪਾ, ਜਿੱਦਾਂ ਸਰੀਆ ਇਹ ਖੜਾ ਕਰਕੇ ਢੱਕਣਾ ਹੋਊਗਾ ਇੱਥੋਂ, ਜਿੱਥੇ ਉਹ ਖੜਾ ਉੱਥੇ ਇਹ ਖੜਾ ਕਰ ਦੋ।
ਕਿੰਨਾ ਹੀ ਆ ਸਰੀਆ।
ਨਹੀਂ, ਕਿੰਨਾ ਨਹੀਂ ਹੈਗਾ, ਐਵੇਂ ਹੀ ਆਪਾਂ ਨੂੰ ਵੀ ਉਹ ਉੱਥੋਂ ਲੰਘਣ ਜੇ ਨੂੰ ਆ ਔਖਾ ਜਿਹਾ, ਨਿਆਣੇ ਵੀ ਭੱਜੇ ਹੀ ਆਉਂਦੇ ਆ ਕੰਦਾਂ ਮੇ। ਜਿੱਦਾਂ ਮੈਂ ਕਿਹਾ ਉਹ ਖੜਾ, ਇੱਦਾਂ ਆ ਖੜਾ ਕਰ ਦੋ, ਬੋਰੇ ਦੇ ਦੋ ਉੱਤੇ।
ਨਵੀਂ ਡੱਬੀ ਆ, ਖਰਾਬ ਕਰਨੀ ਤੂੰ? ਦੇਖ ਲੈਂਦੇ।
ਨਹੀਂ, ਹੁਣ ਹਜੇ ਥੋੜੀ ਦੀਦੀ ਹੁਣੀ ਬਣਾਉਣਾ ਆ ਹਜੇ ਤਾਂ। ਨਹੀਂ, ਵਿਚਾਰਿਆਂ ਨੇ ਪੈਸੇ ਪੂਸੇ ਇਕੱਠੇ ਕਰਕੇ ਦਿੱਤੀ ਆ।
ਰੱਖ ਦੇ ਵਿੱਚ, ਅੱਗ ਆ ਉਹਨੂੰ। ਹਾਂ ਦੇ ਅੱਗ ਆ ਲੱਗੀ।
ਯਾਰ, ਇੱਥੇ ਖਲਾਰਾ ਨਾ ਪਾਵੋ ਹੁਣ।
ਨਾਲੇ ਤਾਂ ਸਮਝ ਨੀ ਲੱਗਦੀ ਤੈਨੂੰ ਵੀ ਅੱਗ ਲੱਗੀ ਆ ਉਹਨੂੰ। ਚੱਲ ਰੋਟੀ ਖਾਈਏ, ਸਮਾਂ ਹੋ ਗਿਆ ਰੋਟੀ ਦਾ। ਧੁੱਪ ਇੱਥੇ ਆਈ ਤਾਂ ਹੈ ਨਹੀਂ ਗੀ।
ਬਸ ਆਉਣ ਵਾਲੀ ਆ, ਉਹਦੇ ਉੱਥੇ ਆ ਗਈ, ਇੱਥੇ ਹੀ ਆਉਣੀ।
ਚਲੋ ਫਿਰ।
ਸਿਰ ਧੋਣੇ ਆ ਅੱਜ, ਦੇਖਦੀ ਸ਼ੈਂਪੂ ਦੇ ਨਾਲ ਉਹ ਲਿਆ ਦਿਆਂ।
ਆਇਆ, ਨਾਨੀ ਨਾਲ ਗੱਲਾਂ ਕਰੀਏ। ਓਏ।
ਹਾਂਜੀ, ਅੱਜ ਘਰਾਂ ਮੂਹਰਿਓਂ ਲੱਗੇ ਆ ਜੀ ਸਫਾਈ ਕਰਨ, ਘਾਹ ਜਿਹਾ ਬਹੁਤ ਹੋਇਆ ਪਿਆ ਆ। ਸਮਰ ਦੇ ਪਾਪਾ ਕਹਿੰਦੇ ਮੈਂ ਸਫਾਈ ਕਰ ਲਵਾਂ ਉੱਥੋਂ ਕੁ, ਮੈਂ ਕਿਹਾ ਕਰ ਲਓ, ਵਧੀਆ ਹੀ ਆ। ਆਹ ਖੰਭੇ ਆ, ਇਹਦੇ ਕੋਲੋਂ ਵੀ ਕਰ ਲਓ।
ਆਹੋ, ਕਰਾਂਗੇ। ਮੈਂ ਕਿਹਾ ਰੰਬਾ ਨਵਾਂ ਲਿਆਂਦਾ ਸੀ, ਵਰਤ ਕੇ ਤਾਂ ਦੇਖ ਲਈਏ।
ਏਦਾਂ ਫੋਟੋ ਖਿਚਾ ਲਓ। ਹੈਂ?
ਵਰਤ ਲੈਣਾ, ਇੱਦਾਂ ਹੀ ਖਿੱਚ ਲਾ।
ਸਮਰ ਕਿੱਥੇ ਗਿਆ? ਹੈਂ?
ਪਤਾ ਨਹੀਂ, ਚਾਚੇ ਦੇ ਚਲ ਗਿਆ।
ਮਾਨੀ ਹੁਣੀ ਤਾਂ ਉਹ ਘੁੰਮਦੇ, ਤਾਂ ਉਹਨੇ ਇਕੱਲੇ ਨੇ ਹੀ ਘੁੰਮਣਾ ਇੱਥੇ।
ਤਦ ਹੀ ਉੱਧਰ ਨੂੰ ਤੁਰਿਆ ਸੀ ਉਹ ਵੀ। ਆ ਇੱਥੇ ਬੋਰਾ ਜਿਹਾ ਉਹ ਸੁੱਟਿਆ ਆ, ਖੋਹ ਦੇ ਹੁੰਦਾ ਤੇ।
ਤੈਨੂੰ ਤੋਰਾਂ, ਤੋਰਾਂ ਤੈਨੂੰ? ਦੇਖ ਲੈ, ਸੁਣਦਾ।
ਲਓ ਜੀ, ਆਪਾਂ ਕਰ ਦਿੱਤੀ ਸਫਾਈ, ਖੋਤ ਦਿੱਤਾ ਘਾਹ ਜਿੰਨਾ ਕੁ ਹੋ ਸਕਦਾ ਸੀ। ਉਹ ਤੱਕ ਕਰਨਾ ਪੱਧਰਾ। ਆਹ ਨਾਲ ਨਾਲ ਵੀ ਸੀਗਾ ਸਾਰੇ। ਇੱਧਰ। ਹੁਣ ਮੈਂ ਸੋਚ ਰਿਹਾ ਵੀ ਇੱਥੇ ਤਾਂ ਮਾੜੀ ਆਹ ਸਵਾਰੀਏ, ਆਹ ਇੱਟਾਂ ਜਿਹੀਆਂ ਪੱਟ ਕੇ ਆਹ ਵਾਲੀਆਂ, ਇਹ ਦੁਬਾਰਾ ਲਾਈਏ ਸਿੱਧੀਆਂ ਜਿਹੀਆਂ ਕਰਕੇ, ਵਿੱਚ ਮਾੜੀ ਜਿਹਾ ਘਾਹ ਘੂਹ ਜਿਹਾ ਖੋਤ ਦਿੰਦੇ ਆ। ਕੰਮ ਤਾਂ ਮਿਲਦਾ ਨਹੀਂ ਕੋਈ, ਵਿਹਲਿਆਂ ਨੂੰ ਆਹੀ ਕੰਮ ਕਰਦੇ ਆ ਫਿਰ, ਹੋਰ ਕੀ ਕਰਨਾ। ਰਾਧਿਕਾ ਬੈਠੀ ਹੈ ਧੁੱਪੇ। ਤੰਨੂ ਗਿਆ ਨਗਰ ਕੀਰਤਨ ਤੇ। ਤੰਨੂਲੀ ਅੱਜ ਨਗਰ ਕੀਰਤਨ ਆ, ਉਹਦੇ ਯਾਰ ਦੋਸਤ ਦੇ ਨਾਨਕੇ ਆ ਨਾ ਉੱਥੇ, ਉਹ ਉਹਦੇ ਨਾਲ ਚਲ ਗਿਆ। ਆੜੂ ਫੁੱਟਦਾ ਆ, ਦੇਖੋ ਐਤਕੀ ਲੱਗਦੇ ਆ, ਪਰ ਲੱਗਣੇ ਮੈਨੂੰ ਲੱਗਦਾ ਨਹੀਂ ਵੀ, ਹਜੇ ਤਾਂ ਬੂਟਾ ਛੋਟਾ ਹੀ ਆ ਉਹਦਾ, ਸ਼ਾਇਦ ਹੀ ਲੱਗਣ, ਕਹਿ ਨਹੀਂ ਸਕਦੇ। ਉਹਦਾ ਫੁੱਟਦੇ ਆ ਪੱਤੇ ਹੁਣ, ਆਵੇ ਕਿੰਨੇ ਫੁੱਟ ਗਏ ਨਵੇਂ। ਕਈ ਕੁਛ ਹੀ ਤਾਂ ਲਾਇਆ ਇੱਥੇ, ਲੱਗੇ ਕੀ। ਜਾਮਣ ਵੀ ਉੱਦਾਂ ਤਾਂ ਤੁਰੀ ਆ, ਫੁੱਟੀ ਆ, ਉਹ ਤਾਂਹ ਨੂੰ ਫੁੱਟੀ ਜਾਂਦੀ ਆ। ਅੱਗੇ ਤਾਂ ਇੱਥੇ ਕੁ ਫੈਲੀ ਜਾਂਦੀ ਸੀ, ਡਿੱਗੀ ਜਾਂਦੀ ਸੀ। ਹੁਣ ਤਾਂ ਉਹਦਾ ਥੱਲਿਓਂ ਤਣਾ ਮੋਟਾ ਹੋ ਗਿਆ, ਤੁਰੀ ਆ ਤਾਂਹ ਨੂੰ। ਚਲੋ ਦੇਖੋ ਕਿਆ ਬਣਦਾ। ਫਿਲਹਾਲ ਆਪਾਂ ਇਹਦੀ ਕਰਦੇ ਹਾਂ ਸਫਾਈ, ਫਿਰ ਦੇਖਦੇ ਹਾਂ।
ਹਾਂਜੀ, ਸਮਰ ਦੇ ਪਾਪਾ ਇੱਥੋਂ ਸਫਾਈ ਕਰਦੇ ਆ ਹੁਣ। ਤੇ ਆ ਮਿਰਚਾਂ ਜਿਹੀਆਂ ਨਾ ਏਦਾਂ ਥੱਲਿਓਂ ਇਹਨੂੰ ਬੰਨ੍ਹ ਦਿੱਤੀਆਂ ਆ, ਖਲਾਰ ਜਿਹਾ। ਤੇ ਹੁਣ ਇਹ ਚੰਗੀ ਤਰ੍ਹਾਂ ਕਰ ਦੂੰਗੇ ਸਫਾਈ। ਉਹ ਦੇਖੋ, ਉਹ ਦੇਖਿਓ, ਉਹ ਦੇਖੋ। ਇਹਨੂੰ ਨਵ੍ਹਾ ਕੇ ਹਟੀ ਆ ਮੈਂ, ਤੇ ਇਹਨੇ ਹੁਣ ਸ਼ੂਸ਼ੂ ਕਰ ਲਿਆ ਵਿੱਚੇ। ਹੁਣੇ ਹੀ ਨਵ੍ਹਾਇਆ ਹਜੇ ਇਹਨੂੰ, ਕੱਪੜੇ ਪਾ ਕੇ ਹਟੀ ਸੀ ਇਹਦੇ। ਤੇ ਪਾਣੀ ਗਰਮ ਹੀ ਸੀਗਾ ਗੀਜ਼ਰ 'ਚ, ਤੇ ਆਪਣੇ ਲਈ ਮੈਂ ਹੁਣ ਲਾਇਆ ਆ, ਅੱਜ ਸਿਰ ਸੁਰ ਧੋਣਾ ਆ।
ਤੇ ਸਮਰ ਦੇ ਪਾਪਾ ਨੇ ਤਾਂ ਕੱਲ੍ਹ ਨਹਾ ਲਿਆ ਸੀਗਾ, ਅੱਜ ਤਾਂ ਇਹ ਨਹੀਂ ਨਹਾਉਂਗੇ।
ਤੇ ਹਾਂ, ਮੈਂ ਕੰਮ ਕਰਕੇ ਨਹਾਉਣਾ।
ਨਹਾਉਣਾ। ਹੁਣ ਦੇਖੀ, ਝਾੜੂ ਚੱਕ ਕੇ ਉੱਤੇ ਗਿਆ ਹੁਣ, ਪਤਾ ਨਹੀਂ ਕੀ ਕਰਨਾ ਇਹਨੇ। ਝਾੜੂ ਫੇਰਨ ਲੱਗਾ। ਅੱਛਾ, ਉਹਦੇ ਝਾੜੂ ਫੇਰਦਾ ਤੇ ਸੁਣਦਾ ਗੱਲਾਂ ਨੂੰ, ਵਿੱਚ ਹੀ ਹੱਸਣ ਲੱਗਾ ਆ। ਉਹਦੇ ਉਧਰ ਨੂੰ ਮੂੰਹ ਕਰਕੇ ਦੰਦ ਕੱਢਦਾ, ਉਹਦੇ ਥੱਲੇ ਨੂੰ ਮੂੰਹ ਕਰਕੇ ਦੇਖੀ। ਬਹੁਤ ਖਰਾਬ ਆ ਇਹ, ਇਹ ਬਹੁਤ ਖਰਾਬ ਆ। ਸਾਰਾ ਝਾੜੂ ਖਿਲਰ ਗਿਆ। ਹਾਂ ਦੇ, ਸਾਰਾ ਹੀ ਖਿਲਰ ਗਿਆ ਝਾੜੂ। ਉਹਦੇ ਉਹਦੇ ਉੱਤੇ ਉਤਰਦਾ ਦੇਖੀ, ਬਿਨਾਂ ਸਹਾਰੇ ਤੋਂ ਉਤਰਦਾ।
ਖਿਲਾਰ ਦੇਣਾ ਝਾੜੂ ਇਹਨੇ, ਫੜ ਲੈ। ਝਾੜੂ ਬੰਨਣਾ।
ਢਿੱਲਾ ਹੋਇਆ।
ਆਹ ਡੈਡੀ ਜਾਣਾ, ਬੂਟਾ ਡੈਗਦਾ ਭਾਰਾ ਹੈ। ਇਹ ਨਾਲ ਸਪੋਰਟ ਲਾਉਣੇ ਆ ਕਿਤੇ ਖੜਾ ਹੋ ਹੀ ਜਾਣਗੇ।
ਡੰਡਾ ਜਿਹਾ ਖੜਾ ਕਰ ਦੇ, ਇੱਥੇ ਹੈਗਾ ਸੀ, ਮੈਂ ਸਵੇਰੇ ਫਿਰ ਸੁੰਬਰੇ ਦਿੱਤਾ। ਹਾਂਜੀ, ਲਓ ਜੀ, ਸਮਰ ਦੇ ਪਾਪਾ ਨੇ ਆਹ ਏਦਾਂ ਡਿਜ਼ਾਈਨ ਜਿਹਾ ਪਾ ਦਿੱਤਾ। ਸਾਰੀ ਸਫਾਈ ਹੋ ਗਈ ਆ ਹੁਣ ਇਹਦੇ ਵਿੱਚ ਵੀ। ਤੇ ਮੈਂ ਇੱਥੋਂ ਘਾਹ ਜਿਹਾ, ਬੂਟੀ ਜਿਹੀ ਹੋਈ ਸੀ, ਉਹ ਪੱਟ ਕੇ ਤੇ ਝਾੜੂ ਫੇਰਤਾ। ਇੱਥੇ ਧੁੱਪ ਧੁੱਪ ਨਹੀਂ ਹੁੰਦੀ, ਇੱਦਾਂ ਹਰਿਆਲੀ ਜਿਹੀ ਜੰਮੀ ਓ ਆ। ਤੇ ਆਹ ਕੂੜਾ ਲਾ ਦਿੱਤਾ ਆ ਤੇ ਹੁਣ ਇਹ ਚੱਕ ਕੇ ਸੱਟ ਕੇ ਆਉਣੇ ਬਾਹਰ। ਤੇ ਬਾਹਰ ਵੀ ਅੱਜ ਸਫਾਈ ਕਰ ਦਿੱਤੀ ਤੇ ਅੰਦਰ ਵੀ ਹੋ ਗਈ ਇੱਥੇ। ਕਿੰਨੇ ਦਿਨ ਹੋ ਗਏ ਸੀ ਸਾਨੂੰ ਕਰਦਿਆਂ ਨੂੰ। ਕੱਲ੍ਹ ਦਾ ਮੈਂ ਨਾ ਇੱਥੇ ਪੱਤੇ ਜਿਹੇ ਕਿੰਨੇ ਹੋਏ ਸੀਗੇ, ਫਿਰ ਮੈਂ ਉਹਦੇ ਵਿੱਚ ਝਾੜੂ ਫੇਰ ਦਿੱਤਾ। ਤਾਂ ਅੱਜ ਫਿਰ ਸਮਰ ਦੇ ਪਾਪਾ ਘਰ ਹੀ ਸੀਗੇ, ਮੈਂ ਕਿਹਾ ਤੁਸੀਂ ਇਹ ਹਾਂ ਕਰ ਦਿਓ, ਖਲਾਰਾ ਜਿਹਾ ਚੱਕ ਦਿਓ। ਤੇ ਸਮਰ ਹਟਦਾ ਨਹੀਂ ਹੈਗਾ, ਐਲਤਾਂ ਤੇ ਐਲਤਾਂ ਕਰੀ ਜਾਂਦਾ ਆ। ਡੁੱਲ ਜਾਣੀ ਆ।
ਸਾਡਾ ਸਮਰ ਉੱਠ ਗਿਆ ਜੀ। ਕਿੱਦਾਂ ਦਾ ਭੋਲੂ ਭੋਲੂ ਜਿਹਾ ਬਣਿਆ ਜੀ, ਗੱਲ੍ਹਾਂ ਗੱਲ੍ਹਾਂ ਲਾਲ ਲਾਲ ਕਰਕੇ ਉੱਠ ਗਿਆ ਜੀ ਤੂੰ। ਉੱਠਦਾ ਹੀ ਸ਼ਰਾਰਤਾਂ, ਉੱਠਦਾ ਹੀ ਖੇਡਾਂ ਲਾਉਂਦਾ ਪਿਆ। ਏ ਬੱਲੇ, ਬੱਲੇ, ਬੱਲੇ। ਮੇਰੀ ਕੁਕੜੀ ਜੀ, ਮੇਰੀ ਕੁਕੜੀ ਜੀ, ਮੇਰੀ ਕੁਕੜੀ, ਮੇਰੀ ਕੁਕੜੀ, ਮੇਰੀ ਕੁਕੜੀ।
ਚਾਹ ਦਾ ਟਾਈਮ ਹੋ ਗਿਆ, ਮੈਂ ਬਣਾਈ। ਉਹ ਦੇਖੋ, ਉਹ ਦੇਖੋ ਕੀ ਕਰਦਾ। ਹੈਲਥ ਦੇਖੋ ਇਹਦੀ, ਜੱਗੋ ਬਾਰੀ। ਕੀ ਬਣਾਉਣੀ ਇਹਦੀ? ਉਹ ਤੇ ਕਹਿੰਦਾ ਮੈਂ ਕਿੱਥੇ ਸਿੱਟੇ ਵਾ। ਡੁੱਲ ਗਈ ਓਏ। ਚੱਲ, ਪਾਣੀ ਚੁੱਲ੍ਹੇ 'ਚ ਪਾਈ ਜਾਣਾ ਤੂੰ। ਚੱਲ ਉਧਰ ਖੇਡ। ਡੁੱਲ ਗਈ।
ਹਿੱਲੀ ਜਾਂਦਾ ਸੀਗਾ ਗਲਾਸ।
ਚੱਲ ਪੀ ਲੈ ਫਿਰ। ਮਿੱਠਾ ਦੇਖ ਲਈਂ, ਮਿੱਠਾ ਮੈਨੂੰ ਲੱਗਦਾ ਘੱਟ ਵੱਧ ਨਾ ਹੋਵੇ।
ਹਾਂਜੀ, ਲਓ ਜੀ, ਟਾਈਮ ਹੋ ਗਿਆ, 5 ਵੱਜ ਗਏ ਆ ਤੇ ਅਸੀਂ ਉੱਥੇ ਸਫਾਈ ਸਫੂਈ ਕਰਕੇ, ਰੋਟੀ ਪਾਣੀ ਖਾ ਕੇ, ਫਿਰ ਮੈਂ ਥੋੜ੍ਹੇ ਟਾਈਮ ਬਾਅਦ ਨਹਾ ਲਿਆ ਸੀਗਾ। ਮੈਂ ਧੋਣਾ ਸੀਗਾ ਸਿਰ ਤੇ ਸਿਰ ਵੀ ਧੋਣਾ ਸੀ ਅੱਜ। ਤੇ ਵਾਲ ਉੱਦਾਂ ਹੁਣ ਸੁੱਕ ਗਏ ਆ ਤੇ ਮੈਂ ਨਾ ਸਟ੍ਰੇਟ ਕਰਕੇ ਦੇਖਣੇ ਆ। ਮੇਰਾ ਸਟ੍ਰੇਟਨਰ ਖਰਾਬ ਹੋਇਆ, ਉਹ ਨਾ ਤਾਰ ਲਈ ਸੀ ਉਹਦੇ ਵਿੱਚੋਂ ਸ਼ੂ ਜਿਹੀ, ਉਹ ਤਾਂ ਇਹਨੇ ਇੱਦਾਂ ਸਹੀ ਕਰਤੀ ਆ। ਮੈਂ ਕਿਹਾ ਇੱਕ ਵਾਰ ਕਰਕੇ ਦੇਖ ਲੈਂਦੀ ਆ ਜੇ ਸਾਰੇ ਹੁੰਦੇ ਆ ਤਾਂ। ਭਾਰੇ ਬਹੁਤ ਆ ਮੇਰੇ ਵਾਲ। ਤੇ ਆਹ ਮੈਂ ਲਗਾ ਕੇ ਹਟੀ ਆ ਚੁੰਨੀ ਨੂੰ ਲੈਸ, ਤੇ ਇਹ ਮੈਂ ਹੁਣ ਲਗਾ ਕੇ ਹਟੀ ਆ। ਤੇ ਇਹ ਲੈਸ ਨਾ ਮੇਰੇ ਕੋਲ ਪਈ ਸੀਗੀ, ਕਿਸੇ ਚੁੰਨੀ ਦੀ ਮੈਂ ਲਾਹ ਕੇ ਰੱਖੀ ਸੀ, ਨਵੀਂ ਸੀਗੀ ਲੈਸ, ਤਾਂ ਇਹ ਉੱਦਾਂ ਇਕੱਠੀ ਜਿਹੀ ਹੋਈ ਸੀ, ਫਿਰ ਮੈਂ ਪ੍ਰੈਸ ਕਰਕੇ ਐਨ ਸਿੱਧੀ ਕਰ ਲਈ ਇਹਨੂੰ। ਤੇ ਚੁੰਨੀ, ਇੱਕ ਸੂਟ ਆਪਣਾ ਇਹ ਵਾਲਾ ਕੰਪਲੀਟ ਹੋ ਗਿਆ ਤੇ ਦੂਜੇ ਤਰਪਾਈ ਰਹਿੰਦੀ, ਕੱਲ੍ਹ ਮੈਂ ਨਹੀਂ ਕੀਤੀ ਤੇ ਉਹ ਮੈਂ ਹੁਣ ਕਰਨੀ ਆ। ਤੇ ਬਾਕੀ ਮੈਂ ਕੱਪੜੇ ਲਾਹ ਕੇ ਰੱਖ ਲਏ ਸੀਗੇ, ਤਹਿ ਲਾਉਣੀਆਂ, ਇਹ ਵਾਲੇ ਸਮਰ ਦੇ ਹੀ ਆ, ਸਮਰ ਦੇ ਪਾਪਾ ਦਾ ਤਾਂ ਇੱਕ ਪਜਾਮਾ ਹੀ ਆ। ਤੇ ਹੁਣ ਮੈਂ ਧੋਨੀ ਆ ਭਾਂਡੇ। ਚਾਹ ਪੀ ਕੇ ਹਟੇ ਸੀਗੇ ਹੁਣੇ ਹੀ, ਸਮਰ ਦੇ ਪਾਪਾ ਨੇ ਬਣਾਈ ਸੀ, ਉਹ ਵੀ ਤੁਹਾਨੂੰ ਉਹਨਾਂ ਨੇ ਦਿਖਾਈ ਹੋਣਾ ਆ। ਤੇ ਭਾਂਡੇ ਵੀ ਇੰਨੇ ਕੁ ਹੀ ਆ ਬਸ। ਤੇ ਮੈਂ ਭਿਉਂਤੇ ਉਹ ਆ ਛੋਲੇ, ਤੇ ਇਹ ਮੈਂ ਸਵੇਰੇ 11 ਕੁ ਵਜੇ ਭੇਂ ਦਿੱਤੇ ਸੀਗੇ ਪਾਣੀ ਗਰਮ ਕਰਕੇ। ਤੇ ਬਸ ਫਿਰ ਆਪਾਂ ਤੜਕੇ ਦੀ ਇਹਦੀ ਤਿਆਰੀ ਕਰਦੇ ਆਂ। ਤਾਂ ਬਸ ਇਹੀ ਕੰਮ ਹੁਣ ਮੈਂ ਕਰਨੇ ਆ।
ਤੇ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਤੇ ਆਹ ਸਮਰ ਦੇ ਕੰਮ ਦੇਖ ਲਓ, ਲਿਫਾਫੇ ਮੈਂ ਚੁੱਲ੍ਹੇ 'ਚ ਰੱਖੇ ਸਾਰੇ ਬਾਲਣ ਨੂੰ, ਕਿੰਨੇ ਹੀ ਹੋਏ ਸੀ ਇੱਥੇ। ਤਾਂ ਉਹ ਕੂੜਾ ਰਹਿ ਗਿਆ ਚੱਕਣ ਵਾਲਾ ਉੱਥੇ, ਹੁਣ ਉੱਧਰ ਨੂੰ ਜਾ ਨਹੀਂ ਹੋਇਆ, ਬਾਹਰ ਨੂੰ ਅਸੀਂ ਗਏ ਨਹੀਂ। ਤਾਂ ਸਮਰ ਦੇ ਪਾਪਾ ਉਹ ਦੁਕਾਨ 'ਤੇ ਚਲ ਗਏ ਸੀ, ਤਾਂ ਫਿਰ ਇਹ ਰਹਿ ਗਿਆ। ਤੇ ਹੁਣ ਆਹ ਬਹੁਤ ਸੋਹਣਾ ਲੱਗਦਾ, ਇੱਥੋਂ ਸਫਾਈ ਲੱਗਦੀ ਐਨ। ਤੇ ਇਹਨਾਂ ਨੇ ਹੈ ਨਾ ਜਿੱਦਾਂ ਆਹ ਜਾਮਣ ਹੋ ਗਈ ਤੇ ਅਮਰੂਦ ਹੋ ਗਏ, ਇਹਨਾਂ ਦੇ ਹੈ ਨਾ ਆਲੇ ਦੁਆਲੇ ਉਹ ਡੂੰਘੇ ਜਿਹੇ ਕਰ ਦਿੱਤੇ, ਟੋਏ ਜਿਹੇ, ਵੀ ਜਿਹੜਾ ਪਾਣੀ ਹੈ ਨਾ ਇੱਦਾਂ ਸਾਰੇ ਪਾਸੇ ਲੱਗ ਜਾਵੇ। ਤੇ ਇੱਦਾਂ, ਤੇ ਆਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ ਲੱਗਦਾ ਇੱਦਾਂ ਇੱਟਾਂ ਦਾ। ਤੇ ਇਹ ਇਹਨਾਂ ਨੇ ਇੱਦਾਂ ਕਰ ਦਿੱਤਾ ਆ। ਇੱਧਰਲੇ ਪਾਸਿਓਂ ਨਹੀਂ ਪੱਟੀਆਂ ਸੀ ਇੱਟਾਂ, ਇਹ ਇੱਦਾਂ ਹੀ ਰਹਿਣ ਦਿੱਤੀਆਂ। ਤੇ ਜੇ ਇਹ ਵੀ ਕਰ ਦਿੰਦੇ ਉੱਦਾਂ, ਪਰ ਬਹੁਤ ਸੋਹਣਾ ਲੱਗਣਾ ਸੀ ਫੇਰ। ਤੇ ਬਾਕੀ ਆਪਾਂ ਟੈਂਕੀ ਭਰ ਲਈਏ, ਮੋਟਰ ਚਲਾ ਲਈਏ। ਤੇ ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਤੜਕਾ ਲਗਾ ਦਿੱਤਾ ਆ ਮੈਂ ਚਣਿਆਂ ਨੂੰ ਤੇ ਆਲੂ ਪਾਏ ਆ ਵਿੱਚ, ਤੇ ਬਸ ਹੁਣ ਇਹਨੂੰ ਆਪਾਂ ਸੀਟੀਆਂ ਲਵਾ ਦੇਵਾਂਗੇ। ਤੇ ਭਾਂਡੇ ਵਗੈਰਾ ਵੀ ਮੈਂ ਧੋ ਲਏ ਆ, ਤੇ ਆਹ ਤਾਂ ਹੁਣ ਵਾਲੀ ਆ ਮਸ਼ੀਨ ਜਿਹੜੀ ਗ੍ਰਾਈਂਡ ਕੀਤਾ ਉਹ, ਤੇ ਇਹਦਾ ਮੈਂ ਢੱਕਣ ਲਗਾ ਕੇ ਹੁਣ ਇਹਨੂੰ ਆਪਾਂ ਲਵਾਵਾਂਗੇ ਸੀਟੀਆਂ। ਤੇ ਆਹ ਵਾਲੇ ਭਾਂਡੇ ਆਪਾਂ ਧੋ ਕੇ ਰੱਖ ਦੇਵਾਂਗੇ। ਤੇ ਬਸ ਆਪਣੀ ਫਿਰ ਰੋਟੀ ਰਹਿ ਜਾਣੀ ਆ, ਤੇ ਰੋਟੀ ਬਣਾ ਕੇ ਤੇ ਫਿਰ ਸਾਰੇ ਕੰਮ ਕਾਰ ਨਿਬੜ ਜਾਣੇ ਆ। ਹਾਂਜੀ, ਟਾਈਮ ਹੋ ਗਿਆ ਜੀ 8:30 ਤੇ ਰੋਟੀ ਖਾ ਕੇ ਮੈਂ ਭਾਂਡੇ ਧੋ ਕੇ ਆਈ ਸੀਗੀ, ਮੰਮੀ ਨੇ ਚਾਹ ਬਣਾ ਕੇ ਪੀ ਲਈ ਹੁਣ। ਤੇ ਬਾਕੀ ਕੰਮ ਕਾਰ ਆਪਣੇ ਸਾਰੇ ਨਿਬੜ ਗਏ ਆ ਤੇ ਟਾਈਮ ਨਾਲ ਹੀ ਅੱਜ ਵਿਹਲੇ ਹੋ ਗਏ ਆ। ਸਮਰ ਵੀ ਸੌਂ ਗਿਆ ਆ, ਤਾਂ ਮੈਂ ਹੁਣ ਤਰਪਾਈ ਕਰਦੀ ਪਈ ਆ, ਜੈਂਪਰ ਕਰਨਾ ਆ, ਪਹਿਲਾਂ ਵੀ ਕਰਦੀ ਸੀਗੀ। ਤਾਂ ਫਿਰ ਅਸੀਂ ਕਿਹਾ ਚਲੋ ਰੋਟੀ ਖਾ ਲਈਏ, ਕੰਮ ਨਿਬੇੜ ਲਈਏ। ਤੇ ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।